ਦੂਜਿਆਂ ਨੂੰ ਦੁਖੀ ਕਰਨ ਵਾਲੇ ਪਿਆਰਿਓ, ਆਪਣੀਆਂ ਮੁਸੀਬਤਾਂ ਦਾ ਅਕਾਊਂਟ ਪਰਮੇਸ਼ਰ ਕੋਲੋਂ ਆਪੇ ਖੁਲਾ ਰਹੇ ਨੇ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜਿਹੜਾ ਦੂਜਿਆਂ ਨੂੰ ਦੁਖੀ ਕਰਦਾ ਹੈ ਨਾ, ਦੂਜਿਆਂ ਨੂੰ ਦੁੱਖ ਦਿੰਦਾ, ਪਰੇਸ਼ਾਨੀਆਂ ਦਿੰਦਾ, ਮੁਸੀਬਤਾਂ 'ਚ ਪਾਉਂਦਾ, ਉਹ ਆਪਣੀ ਮੁਸੀਬਤ ਦਾ ਅਕਾਊਂਟ ਆਪੇ ਖੁਲਾ ਰਿਹਾ। ਅਸੀਂ ਆਪਣਾ ਅਕਾਊਂਟ ਖੁਲਾਉਣਾ ਹੈ ਸਰਬੱਤ ਦੇ ਭਲੇ ਦਾ। ਅਸੀਂ ਆਪਣਾ ਅਕਾਊਂਟ ਖੁਲਾਉਣਾ ਹੈ ਪਿਆਰਿਓ, ਫਰੀਦਾ ਬੁਰੇ ਦਾ ਭਲਾ ਕਰ, ਇਹ ਵਾਲਾ ਅਕਾਊਂਟ। ਅਸੀਂ ਮੁਸੀਬਤਾਂ 'ਚ ਪਾਉਣ ਵਾਲਾ ਅਕਾਊਂਟ ਨਹੀਂ ਖੁਲਾਉਣਾ, ਦੂਜਿਆਂ ਨੂੰ ਮੁਸੀਬਤਾਂ 'ਚੋਂ ਕੱਢਣ ਵਾਲਾ ਅਕਾਊਂਟ ਖੁਲਵਾਉਣਾ ਹੈ। ਹਾਂਜੀ, ਤੇ ਜਿਹੜੇ ਦੂਜਿਆਂ ਨੂੰ ਦੁਖੀ ਕਰਦੇ ਆ ਨਾ, ਨਾ ਕਰਿਆ ਕਰੋ ਜੀ। ਜਿਹੋ ਜਿਹਾ ਸੁਭਾਅ ਬਣਿਆ ਨਾ, ਸੁਭਾਅ ਨੂੰ ਚੇਂਜ ਕਰੋ। ਵੇਖੋ ਕਿੰਨੀ ਜ਼ਿੰਦਗੀ ਲੰਘ ਗਈ ਹੈ ਖਪਦਿਆਂ ਖਪਾਉਂਦਿਆਂ। ਮੀਆਂ ਬੀਵੀ ਦੀ ਨਹੀਂ ਕਈ ਵਾਰੀ ਬਣਦੀ, ਬੱਚਿਆਂ ਦੀ ਮਾਪਿਆਂ ਨਾਲ ਨਹੀਂ ਬਣਦੀ, ਕਈ ਵਾਰੀ ਭੈਣ ਭਾਈਆਂ ਦੀ ਨਹੀਂ।